ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਇਸ ਵੀਡੀਓ ਵਿੱਚ ਕਿਚਨ ਗਾਰਡਨ ਵਿੱਚ ਧਨੀਆ ਬੀਜਣ ਦਾ ਸਹੀ ਤਰੀਕਾ ਦੱਸਾਂਗਾ, ਕਿਉਂਕਿ ਪਹਿਲਾਂ ਪੰਜਾਬ ਵਿੱਚ ਲਗਾਤਾਰ ਮੀਂਹ ਪੈ ਰਹੇ ਸੀ, ਹੁਣ ਮੀਂਹ ਬੰਦ ਹੋਏ ਨੇ। ਇਸ ਲਈ ਘਰੇਲੂ ਬਗੀਚੀ ਵਿੱਚ ਧਨੀਆ ਬੀਜਣ ਦਾ ਇਹ ਬਿਲਕੁਲ ਸਹੀ ਸਮਾਂ ਹੈ। ਘਰੇਲੂ ਬਗੀਚੀ ਵਿੱਚ ਇਸ ਤਰ੍ਹਾਂ ਕਿਆਰੀ ਚੰਗੀ ਤਰ੍ਹਾਂ ਗੁੱਡ ਕੇ ਕੂਲੀ ਕਰ ਲੈਣੀ ਆ, ਮਿੱਟੀ ਬਿਲਕੁਲ ਬਰੀਕ ਕਰ ਲੈਣੀ ਆ। ਇੱਦਾਂ ਆਪਾਂ ਗੰਡੋਇਆਂ ਦੀ ਖਾਦ ਲਵਾਂਗੇ, ਕਿਉਂਕਿ ਪਿੰਡਾਂ ਦੇ ਵਿੱਚ ਤਾਂ ਗੋਹੇ ਦੀ ਰੂੜੀ ਜਾਂ ਸੁਆਹ ਮਿਲ ਜਾਂਦੀ ਹੈ, ਉਹ ਵੀ ਸਬਜ਼ੀਆਂ ਦੇ ਲਈ ਬਹੁਤ ਹੀ ਲਾਹੇਵੰਦ ਹੁੰਦੀ ਹੈ। ਪਰ ਸ਼ਹਿਰਾਂ ਦੇ ਵਿੱਚ ਆਪਾਂ ਨੂੰ ਖਾਦਾਂ ਹੀ ਪਾਉਣੀਆਂ ਪੈਂਦੀਆਂ। ਇਹ ਮੈਂ ਪਾ ਰਿਹਾ ਜੀ ਗੰਡੋਇਆਂ ਦੀ ਖਾਦ। ਗੰਡੋਇਆਂ ਦੀ ਖਾਦ ਖਿਲਾਰ ਕੇ ਇਹਨੂੰ ਚੰਗੀ ਤਰ੍ਹਾਂ ਮਿੱਟੀ ਦੇ ਵਿੱਚ ਮਿਲਾ ਦੇਣਾ। ਇਹ ਦੇਖੋ, ਇਹਨੂੰ ਹੁਣ ਮੈਂ ਵਿੱਚ ਮਿਲਾ ਦੇਵਾਂਗਾ। ਇਸ ਤੋਂ ਬਾਅਦ ਮੈਂ ਥੋੜ੍ਹੀ ਡਾਇਆ ਵੀ ਪਾਵਾਂਗਾ। ਇਹ ਦੇਖੋ, ਇਹ ਡਾਇਆ ਥੋੜ੍ਹਾ ਖਿਲਾਰ ਦੇਣਾ ਮੈਂ ਵਿੱਚ, ਕਿਉਂਕਿ ਸ਼ਹਿਰਾਂ ਦੇ ਵਿੱਚ ਮਜਬੂਰੀ ਹੁੰਦੀ ਹੈ ਕੈਮੀਕਲ ਖਾਦਾਂ ਪਾਉਣੀਆਂ। ਪਿੰਡਾਂ ਵਿੱਚ ਤਾਂ ਗੋਹੇ ਦੀ ਦੇਸੀ ਰੂੜੀ ਮਿਲ ਜਾਂਦੀ ਹੈ, ਸੁਆਹ ਆਮ ਮਿਲ ਜਾਂਦੀ ਹੈ, ਜੋ ਕਿ ਸਬਜ਼ੀਆਂ ਦੀ ਗਰੋਥ ਲਈ ਬਹੁਤ ਹੀ ਲਾਹੇਵੰਦ ਹੁੰਦੀ ਆ। ਇਹ ਦੇਖੋ, ਮੈਂ ਡਾਇਆ ਵੀ ਖਿਲਾਰ ਲਈ ਆ। ਇਹਨੂੰ ਵੀ ਹੁਣ ਮੈਂ ਇੱਦਾਂ ਚੰਗੀ ਤਰ੍ਹਾਂ ਮਿਲਾ ਕੇ ਤੇ ਸਾਫ਼ ਕਰ ਲਾਂਗਾ। ਇੱਦਾਂ ਮੈਂ ਇਹਨੂੰ ਮਿਲਾ ਕੇ ਉੱਪਰੋਂ ਕਿਆਰੀ ਸਾਫ਼ ਕਰ ਦੇਣੀ ਆ। ਡਾਇਆ ਵੀ ਚੰਗੀ ਤਰ੍ਹਾਂ ਵਿੱਚ ਮਿਲਾ ਦੇਣਾ। ਇਹ ਦੇਖੋ, ਇੱਦਾਂ ਆਪਾਂ ਸਾਫ਼ ਕਰ ਦੇਣੀ ਹੈ ਕਿਆਰੀ, ਪੱਧਰੀ ਹੋ ਜੇ ਬਿਲਕੁਲ, ਤਾਂ ਜੋ ਪਾਣੀ ਲਾਉਣ ਵੇਲੇ ਕੋਈ ਮੁਸ਼ਕਲ ਨਾ ਆਵੇ। ਇਹ ਆ ਜੀ ਧਨੀਏ ਦਾ ਬੀਜ, ਫਰੈਸ਼ ਦੁਕਾਨ ਤੋਂ ਲੈ ਆਉਣਾ। ਇਹ ਬੀਜ ਮੈਂ ਲੈ ਕੇ ਆਇਆ, ਇਹ ਦੇਖ ਸਕਦੇ ਹੋ ਤੁਸੀਂ। ਇਹ ਧਨੀਏ ਦਾ ਬੀਜ ਤਾਜ਼ਾ ਲਿਆਂਦਾ, ਇਹ ਮੈਂ ਕੌਲੀ 'ਚ ਪਾ ਲਿਆ ਕੱਢ ਕੇ। ਇਹਨੂੰ ਆਪਾਂ ਹੁਣ ਘਰੇਲੂ ਬਗੀਚੀ ਦੇ ਵਿੱਚ ਬੀਜਾਂਗੇ। ਇਹ ਦੇਖ ਸਕਦੇ ਪਹਿਲੇ ਦਫਾੜ ਕੀਤਾ ਹੋਇਆ ਬੀਜ। ਇੱਦਾਂ ਆਪਾਂ ਹੱਥਾਂ ਦੇ ਨਾਲ ਲਾਈਨਾਂ ਬਣਾ ਲੈਣੀਆਂ ਛੋਟੀਆਂ ਛੋਟੀਆਂ, ਥੋੜ੍ਹੀ ਜਿਹੀ ਡੂੰਘੀ, ਬਹੁਤੀ ਜ਼ਿਆਦਾ ਡੂੰਘੀ ਨਹੀਂ ਬਣਾਉਣੀ, ਕਿਉਂਕਿ ਬੀਜ ਜ਼ਿਆਦਾ ਡੂੰਘਾ ਨਹੀਂ ਜਾਣਾ ਚਾਹੀਦਾ ਇਸਦਾ। ਮੈਂ ਦੋ ਤਰੀਕੇ ਦੱਸਾਂਗਾ ਬੀਜਣ ਦੇ, ਤੁਹਾਨੂੰ ਜਿਹੜਾ ਠੀਕ ਲੱਗੇ ਉਹੀ ਅਪਣਾ ਸਕਦੇ, ਦੋਵੇਂ ਹੀ ਵਧੀਆ ਨੇ। ਇੱਦਾਂ ਆਪਾਂ ਦੇਖੋ ਜੋ ਲਾਈਨਾਂ ਬਣਾਈਆਂ ਸੀ ਥੋੜ੍ਹੀਆਂ ਡੂੰਘੀਆਂ, ਉਹਦੇ ਵਿੱਚ ਇੱਦਾਂ ਬੀਜ ਇੱਦਾਂ ਖਿਲਾਰ ਦੇਣਾ ਆਪਾਂ।
ਇੱਦਾਂ ਬੀਜ ਖਿਲਾਰ ਕੇ ਉੱਪਰ ਹੱਥ ਦੇ ਨਾਲ ਹਲਕੀ ਮਿੱਟੀ ਕਰ ਦੇਣੀ ਹੈ। ਮਿੱਟੀ ਬਹੁਤੀ ਜ਼ਿਆਦਾ ਨਹੀਂ ਕਰਨੀ, ਕਿਉਂਕਿ ਬੀਜ ਇਹ ਬਰੀਕ ਹੁੰਦੇ ਨੇ, ਜ਼ਿਆਦਾ ਮਿੱਟੀ ਹੋਈ ਤੇ ਉੱਗਣ 'ਚ ਬਹੁਤ ਟਾਈਮ ਲੈਣਗੇ। ਆਹ ਦੇਖੋ, ਇੱਦਾਂ ਆਪਾਂ ਹੱਥ ਨਾਲ ਜਾਂ ਕਿਸੇ ਵੀ ਚੀਜ਼ ਨਾਲ ਆਪਾਂ ਇੱਦਾਂ ਹਲਕੀਆਂ ਜਿਹੀਆਂ ਡੂੰਘੀਆਂ ਲਾਈਨਾਂ ਲਾ ਲੈਣੀਆਂ। ਇਸ ਦੇ ਵਿੱਚ ਇੱਦਾਂ ਦੇਖੋ, ਬੀਜ ਆਪਾਂ ਖਿਲਾਰ ਦਿੱਤੇ ਨੇ। ਇਹ ਦੇਖ ਸਕਦੇ ਹੋ ਤੁਸੀਂ, ਸਾਰੀਆਂ ਲਾਈਨਾਂ ਦੇ ਵਿੱਚ ਬੀਜ ਖਿਲਾਰ ਦਿੱਤੇ ਆ। ਇਹ ਉੱਪਰੋਂ ਹੁਣ ਸਾਫ਼ ਕਰ ਦੇਣੇ ਆ, ਹਲਕੀ ਹਲਕੀ ਮਿੱਟੀ ਉੱਪਰ ਆ ਜੇ ਬੀਜਾਂ ਤੇ। ਹੁਣ ਮੈਂ ਕੁਝ ਲਾਈਨਾਂ ਤੁਹਾਨੂੰ ਹੋਰ ਤਰੀਕੇ ਨਾਲ ਦੱਸਾਂਗਾ। ਇੱਦਾਂ ਲਾਈਨਾਂ ਲਾ ਕੇ ਇੱਦਾਂ ਦੂਸਰੇ ਪਾਸੇ ਨੂੰ ਵੀ ਲਾ ਲੈਣੀ, ਚੌਰਸ ਲਾ ਲੈਣੀ ਆ ਇੱਦਾਂ। ਜਿੱਥੇ ਇਹ ਲਾਈਨ ਇੱਕ ਦੂਜੇ ਨੂੰ ਕੱਟਦੀ ਹੈ, ਉੱਥੇ ਆਪਾਂ ਬੀਜ ਬੀਜ ਦੇਣੇ ਆ, ਕਿਉਂਕਿ ਮੈਂ ਇਹ ਤਰੀਕਾ ਜ਼ਿਆਦਾ ਪਸੰਦ ਕਰਦਾ, ਕਿਉਂਕਿ ਇਹਦੇ ਵਿੱਚ ਜਦੋਂ ਕੋਈ ਹੋਰ ਨਦੀਨ, ਕੋਈ ਫਾਲਤੂ ਘਾਹ ਹੁੰਦਾ ਤੇ ਉਹ ਕੱਢਣਾ ਬਹੁਤ ਸੌਖਾ ਹੁੰਦਾ। ਇੱਦਾਂ ਜਿੱਥੇ ਲਾਈਨਾਂ ਦਾ ਕੱਟ ਆਉਂਦਾ, ਉੱਥੇ ਆਪਾਂ ਇੱਦਾਂ ਬੀਜ ਜਿਹੜੇ ਆ ਖਿਲਾਰ ਦੇਣੇ ਆ। ਦੇਖ ਸਕਦੇ ਹੋ ਤੁਸੀਂ, ਇਹ ਚੌਰਸ ਮੈਂ ਡੱਬੀਆਂ ਬਣਾ ਲਈਆਂ। ਜਿੱਥੇ ਜਿੱਥੇ ਲਾਈਨਾਂ ਦਾ ਕੱਟ ਆਉਂਦਾ, ਉੱਥੇ ਉੱਥੇ ਮੈਂ ਬੀਜ ਖਿਲਾਰ ਦਿੱਤੇ ਆ। ਇਹਦੇ ਨਾਲ ਇੱਕ ਤੇ ਪੌਦੇ ਨੂੰ ਹਵਾ ਵਧੀਆ ਲੱਗਦੀ ਆ ਔਰ ਗਰੋਥ ਵੀ ਬਹੁਤ ਵਧੀਆ ਹੁੰਦੀ ਆ ਇਹਦੇ ਨਾਲ, ਔਰ ਫਾਲਤੂ ਘਾਹ ਕੱਢਣਾ ਵੀ ਬਹੁਤ ਹੀ ਆਸਾਨ ਹੁੰਦਾ ਇਹਦੇ ਨਾਲ। ਇਹ ਦੇਖ ਸਕਦੇ ਹੋ ਤੁਸੀਂ, ਸਾਰੀਆਂ ਡੱਬੀਆਂ ਦੇ ਵਿੱਚ ਜੋ ਕੋਰਨਰ ਆ, ਉੱਥੇ ਮੈਂ ਬੀਜ ਖਿਲਾਰ ਦਿੱਤੇ ਨੇ। ਇਹ ਤੁਹਾਨੂੰ ਦੇਖ ਸਕਦੇ ਹੋ। ਇਸ ਦੇ ਉੱਪਰ ਆਪਾਂ ਹੁਣ ਹਲਕੀ ਹਲਕੀ ਮਿੱਟੀ ਕਰ ਦੇਣੀ ਆ। ਤੁਸੀਂ ਓਨੀ ਕੁ ਕਿਆਰੀ ਜਿੰਨੀ ਤੁਹਾਡੀ ਪਰਿਵਾਰ ਦੀ ਲੋੜ ਆ, ਉਹਦੇ ਅਨੁਸਾਰ ਕਿਆਰੀ ਬੀਜ ਸਕਦੇ ਹੋ। ਵੈਸੇ ਤਾਂ ਥੋੜ੍ਹਾ ਬੀਜੋ, 20-25 ਦਿਨ ਠਹਿਰ ਕੇ ਦੁਬਾਰਾ ਫਿਰ ਬੀਜ ਦਿਓ ਤੇ ਉਹ ਵਧੀਆ ਹੁੰਦਾ। ਇਹ ਹੁਣ ਮੈਂ ਮੂਲੀਆਂ ਦੇ ਬੀਜ ਲਏ ਨੇ। ਇਹ ਜੋ ਸਾਈਡਾਂ ਤੇ ਇਹਦੀਆਂ ਵੱਟਾਂ ਨੇ, ਵੱਟਾਂ ਦੇ ਬਾਹਰਲੇ ਪਾਸੇ ਇਹ ਮੂਲੀਆਂ ਦੇ ਬੀਜ ਚੋਗ ਦੇਣੇ ਆ, ਅੰਦਰਲੇ ਪਾਸੇ ਨਹੀਂ ਚੋਗਣੇ। ਜੇ ਅੰਦਰ ਚੋਗਾਂਗੇ ਤੇ ਉਹਦੇ ਪੱਤਿਆਂ ਦੇ ਨਾਲ ਜੋ ਧਨੀਆ ਆ, ਉਹਦੀ ਗਰੋਥ ਤੇ ਅਸਰ ਪਏਗਾ। ਇੱਦਾਂ ਆਪਾਂ ਵੱਟਾਂ ਦੇ ਬਾਹਰਲੇ ਪਾਸੇ ਇਹ ਬੀਜ ਚੋਗਣੇ ਆ, ਕਿਉਂਕਿ ਉਹ ਵੱਟਾਂ ਸਾਡੇ ਕਿਸੇ ਕੰਮ ਨਹੀਂ, ਪਰ ਇਹ ਮੂਲੀਆਂ ਉਹਦੇ ਤੇ ਹੋ ਜਾਣਗੀਆਂ। ਇਹਦਾ ਬਾਹਰਲੇ ਪਾਸੇ ਲਾਉਣ ਦੇ ਨਾਲ ਧਨੀਏ ਨੂੰ ਕੋਈ ਕਿਸੇ ਕਿਸਮ ਦਾ ਨੁਕਸਾਨ ਵੀ ਨਹੀਂ ਹੋਵੇਗਾ। ਇੱਦਾਂ ਆਪਾਂ ਬਾਹਰਲੇ ਪਾਸੇ ਇਹ ਦੇਖੋ, ਆਪਾਂ ਮੂਲੀਆਂ ਦੇ ਬੀਜ ਇੱਦਾਂ ਚੋਗ ਦੇਣੇ ਆ।
ਉੱਪਰੋਂ ਹੱਥ ਨਾਲ ਸਾਫ਼ ਕਰ ਦਾਂਗੇ ਬੀਜ ਚੋਗ ਕੇ। ਇਹ ਵੱਟਾਂ ਵੀ ਆਪਣੇ ਕੰਮ ਆ ਸਕਦੀਆਂ। ਇੱਦਾਂ ਆਪਾਂ ਬੀਜਾਂਗੇ ਧਨੀਆ ਔਰ ਮੂਲੀਆਂ। ਇਹ ਤੁਹਾਨੂੰ ਦੱਸਿਆ ਜੀ ਘਰੇਲੂ ਬਗੀਚੀ ਵਿੱਚ ਸਹੀ ਸਮੇਂ ਤੇ ਧਨੀਆ ਬੀਜਣ ਦਾ ਸਹੀ ਤਰੀਕਾ। ਸੋ ਉਮੀਦ ਆ ਤੁਸੀਂ ਇਹ ਚੰਗੀ ਤਰ੍ਹਾਂ ਦੇਖ ਲਿਆ ਹੋਵੇਗਾ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਤੰਦਰੁਸਤ ਅਤੇ ਖੁਸ਼ ਰੱਖੇ।